ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਰੇ ਫੇਸਬੁੱਕ ਵਾਲਿਓ ਕਿੱਦਾਂ, ਠੀਕ ਠਾਕ ਹੋ ਸਾਰੇ? ਅੱਛਾ ਜੀ, ਗੱਲ ਹੈਗੀ ਇੱਦਾਂ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਦੋ ਗੱਲਾਂ ਬਾਤਾਂ ਸਾਂਝੀਆਂ ਕਰਨ ਜਾ ਰਹੇ। ਉਹ ਗੱਲਾਂ ਬਾਤ ਕੀ ਹਨ ਕਿ ਜੇ ਕਿਸੇ ਵੀਰ ਕੋਲ ਆਲਟੋ ਗੱਡੀ ਜਾਂ ਮਰੂਤੀ ਗੱਡੀ ਵਿਕਾਊ ਹੋਵੇ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਵਾ, ਕਿਉਂਕਿ ਆਪਾਂ ਲੈਣੀ ਆ ਆਲਟੋ ਗੱਡੀ। ਮਤਲਬ ਕਿ ਕਿਸੇ ਦੇ ਘਰ ਖੜ੍ਹੀ ਹੋਵੇ ਜਾਂ ਕਿਸੇ ਨੇ ਵੇਚਣੀ ਹੋਵੇ ਤਾਂ ਉਹ ਸਾਡੇ ਸਕਰੀਨ 'ਤੇ ਜਿਹੜੇ ਨੰਬਰ ਆ ਰਹੇ ਨੇ, ਉਹਨਾਂ ਨੰਬਰਾਂ 'ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਤੇ ਰੇਟ ਤੇ ਚਲੋ ਤੁਸੀਂ ਸਾਨੂੰ ਫੋਨ ਲਾ ਕੇ ਵੀ ਦੱਸ ਦਿਓ ਕਿ ਹਾਂ ਵੀ ਇੰਨੇ ਰੇਟ ਨੂੰ ਅਸੀਂ ਵੇਚਣੀ ਹੈ ਅਤੇ ਆਹ ਮਾਡਲ ਆ ਗੱਡੀ ਦਾ, ਅਤੇ ਬਾਕੀ ਅਸੀਂ ਗੱਲਬਾਤ ਫੋਨ 'ਤੇ ਤੁਸੀਂ ਸਾਡੇ ਨਾਲ ਕਰ ਸਕਦੇ ਹੋ। ਅਤੇ ਇੱਕ ਵਾਰੀ ਫੇਰ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਕਿਸੇ ਵੀਰ ਕੋਲ ਆਲਟੋ ਜਾਂ ਗ ਆਲਟੋ ਗੱਡੀ ਜਾਂ ਮਰੂਤੀ ਗੱਡੀ ਹੋਵੇ ਤਾਂ ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰੇ, ਕਿਉਂਕਿ ਅਸੀਂ ਲੈਣੀ ਹੈ। ਅਤੇ ਸਾਡਾ ਨੰਬਰ ਵੀ ਸਕਰੀਨ 'ਤੇ ਆ ਰਿਹਾ, ਇਹਨਾਂ ਨੰਬਰਾਂ 'ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਇਸ ਬੇਨਤੀ ਨੂੰ ਵੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।